ਬੋਲੋ ਭਾਈ ਸਤਨਾਮ। ਆਪਾਂ ਸ਼ਬਦ ਪੜ੍ਹੇ ਗੁਰਬਾਣੀ ਦੇ ਵਿੱਚੋਂ, ਸੋਰਠ ਮਹੱਲਾ ਤੀਜਾ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰਹਿ, ਜੋ ਹਰ ਹਿਰਦੇ ਸਦਾ ਵਸਾਏ। ਜਿਹੜਾ ਆਪਣੇ ਹਿਰਦੇ ਦੇ ਵਿੱਚ ਪਰਮੇਸ਼ਰ ਨੂੰ ਸੰਭਾਲ ਕੇ ਰੱਖਦਾ ਹੈ, ਪਰਮੇਸ਼ਰ ਦਾ ਸਿਮਰਨ ਕਰਦਾ ਹੈ, ਮਹਾਰਾਜ ਕਹਿੰਦੇ ਉਹਨੂੰ ਫਿਰ ਕਦੇ ਟੋਟ ਆਉਂਦੀ ਹੋਈ ਨਹੀਂ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਜਿਹੜਾ ਇਹ ਕਹਿੰਦਾ ਹੈ, ਬਾਬਾ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਚੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ, ਲਖਮੀ ਟੋਟ ਨਾ ਆਵਈ ਖਾਏ ਖਰਚ ਰਹਿੰਦਾ। ਆ ਹੁਣ ਲੰਗਰ ਚੱਲ ਰਿਹਾ ਹੈ, ਚਾਹ ਪਾਣੀ ਦਾ ਤਾਂ ਚੱਲ ਹੀ ਰਿਹਾ, ਨਾਲ ਗੁਰਬਾਣੀ ਦਾ ਵੀ ਲੰਗਰ ਚੱਲ ਰਿਹਾ ਹੈ। ਲੰਗਰ ਚੱਲੇ ਗੁਰ ਸ਼ਬਦ, ਸ੍ਰੀ ਹਜ਼ੂਰ ਬਾਬਾ ਜੀ ਕਹਿੰਦੇ ਹੁੰਦੇ ਨੇ ਵੀ ਲੰਗਰ ਚੱਲੇ ਗੁਰ ਸ਼ਬਦ, ਹਰ ਟੋਟ ਨਾ ਆਵੇ ਖੱਟੀਐ। ਵੀ ਭਾਈ ਜਿਹੜਾ ਸਿਮਰਦਾ ਹੈ ਉਸ ਨੂੰ ਧਿਆਉਂਦਾ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਜਿਹੜਾ ਉਹਨੂੰ ਜਪਦਾ ਹੈ, ਵੀ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਉਹਦੇ ਦਾਸ ਬਣ ਜਾਂਦੇ ਨੇ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਜਿਹੜਾ ਰੱਬ ਦਾ ਪਿਆਰਾ। ਬਾਬਾ ਜੀ ਕਹਿੰਦੇ, ਕਈ ਕਹਿਣਗੇ ਜੀ ਕਾਮ ਕ੍ਰੋਧ ਲੋਭ ਮੋਹ ਤਿਆਗ ਦਈਏ। ਵੱਡੇ ਬਾਬਾ ਜੀ ਨਾਲ ਬਚਨ ਕੀਤਾ, ਉਹਨਾਂ ਨੇ ਕੀ ਸੁਨੇਹਾ ਦਿੱਤਾ? ਨਾ ਭਾਈ, ਕਾਮ ਕ੍ਰੋਧ ਲੋਭ ਮੋਹ ਲੋੜ ਅਨੁਸਾਰ ਵਰਤਣਾ ਪੈਂਦਾ ਹੈ, ਤਾਂ ਹੀ ਗ੍ਰਹਿਸਤੀ ਜੀਵਨ ਅੱਗੇ ਵਧਦਾ ਹੈ। ਗੱਜ ਕੇ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਵੀ ਸਭ ਮਾਇਆ ਹੈ ਉਸ ਭਗਵਾਨ ਦੀ। ਕਦੀ ਆਪਾਂ ਨੋਟਾਂ ਵਾਲੀ ਮਾਇਆ ਨਾ ਗਿਣੀਏ, ਮਾਇਆ ਬਹੁਤ ਤਰ੍ਹਾਂ ਦੀ ਹੈ, ਮਾਇਆ ਬਹੁਤ ਪ੍ਰਕਾਰ ਦੀ ਹੈ। ਕਿਸੇ ਤੇ ਕ੍ਰੋਧ ਦੀ ਮਾਇਆ ਪੈ ਜਾਂਦੀ ਹੈ, ਕਿਸੇ ਤੇ ਕਾਮ ਦੀ ਮਾਇਆ ਪੈ ਜਾਂਦੀ ਹੈ। ਸੋ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਬਣਾਈ ਰੱਖਿਓ। ਸਤਿਗੁਰ ਕਹਿੰਦੇ ਨੇ ਵੀ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ। ਜਿਨ੍ਹਾਂ ਦੇ ਹਿਰਦੇ ਵਿੱਚ ਉਸ ਭਗਵਾਨ ਦਾ ਵਾਸਾ ਹੋ ਜਾਵੇ, ਇਹ ਰਿੱਧ ਸਿੱਧ ਤਾਂ ਉਹਨਾਂ ਦੇ ਪਿੱਛੇ ਗੋਲੀਆਂ ਹੋ ਬਣ ਕੇ ਤੁਰ ਜਾਂਦੀਆਂ ਨੇ। ਉਹ ਪਿਆਰੇ ਜੀ, ਇਹ ਮਹਾਂਪੁਰਖ ਰਾਣਾ ਸਾਹਿਬ ਵਾਲੇ ਧਾਰਨਾ ਪੜ੍ਹਦੇ ਹੁੰਦੇ, ਰਿੱਧ ਸਿੱਧ ਹੋਣ ਗੋਲੀਆਂ ਪਿਆਰੇ ਜੀ, ਵੀ ਰਿੱਧ ਸਿੱਧ ਹੋਣ ਗੋਲੀਆਂ। ਹੁਣ ਜੇ ਆਪਾਂ ਕ੍ਰੋਧ ਦੀ ਗੱਲ ਕਰੀਏ, ਕਈ ਕਹਿਣਗੇ ਮੈਨੂੰ ਕ੍ਰੋਧ ਬਹੁਤ ਆਉਂਦਾ ਹੈ, ਉਹਨੂੰ ਕ੍ਰੋਧ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਜਿਹੜਾ ਤੁਹਾਡੀ ਸ਼ਰਨ ਵਿੱਚ ਆ ਜਾਵੇ, ਤੁਹਾਡੇ ਨਾਲ ਪਿਆਰ ਕਰੇ, ਉਹਨੂੰ ਜੀ ਆਇਆਂ ਆਖੋ। ਗੱਜ ਕੇ ਬੋਲੋ ਸਤਨਾਮ। ਅੜੇ ਸੋ ਝੜੇ, ਸ਼ਰਨ ਪਰੇ ਸੋ। ਜਿਹੜਾ ਅੜੂਗਾ ਫਿਰ ਕ੍ਰੋਧ ਤਾਂ ਉੱਥੇ ਕਰਨਾ ਹੀ ਪਊਗਾ। ਤਾਂ ਹੀ ਕਹਿੰਦੇ ਲੋੜ ਅਨੁਸਾਰ, ਜਿੰਨੀ ਕੁ ਲੋੜ ਹੈ। ਪਿਆਰੇ ਜੀ ਉਦੋਂ ਰਿੱਧ ਸਿੱਧ ਹੋਣ ਗੋਲੀਆਂ, ਪਿਆਰੇ ਜੀ ਕੋਈ ਰਿੱਧ ਸਿੱਧ ਹੋਣ ਗੋਲੀਆਂ। ਮਾਇਆ ਦਾਸੀ ਬਣ ਕੇ ਕਾਰ ਸਮਾਵੇ, ਹਾਂ ਕਾਰ ਸਮਾਵੇ, ਰਿੱਧ ਸਿੱਧ ਹੋਣ ਗੋਲੀਆਂ। ਮਾਇਆ ਦਾਸੀ ਬਣ ਕੇ ਕਾਰ ਸਮਾਵੇ, ਰਿੱਧ ਸਿੱਧ ਹੋਣ ਗੋਲੀਆਂ। ਮਾਇਆ ਦਾਸੀ ਬਣ ਕੇ ਕਾਰ ਸਮਾਵੇ, ਰਿੱਧ ਸਿੱਧ ਹੋਣ ਗੋਲੀਆਂ। ਮਾਇਆ ਦਾਸੀ ਬਣ ਕੇ ਕਾਰ ਸਮਾਵੇ, ਉਹ ਰਿੱਧ ਸਿੱਧ ਹੋਣ ਗੋਲੀਆਂ। ਮਾਇਆ ਦਾਸੀ ਬਣ ਕੇ ਕਾਰ ਸਮਾਵੇ, ਮਾਇਆ ਦਾਸੀ ਬਣ ਕੇ ਕਾਰ ਸਮਾਵੇ। ਸਭ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਹੈ ਜੋ ਹਰ ਹਿਰਦੇ ਸਦਾ ਵਸਾਏ। ਗੱਜ ਕੇ ਬੋਲੋ ਸਤਨਾਮ। ਇਹ ਫਕੀਰਾਂ ਦੀ ਗੱਲ ਹੈ, ਗੁਰੂ ਦਸ਼ਮੇਸ਼ ਦੇ ਸਿੰਘਾਂ ਦੀ ਗੱਲ ਹੈ, ਜਿਹੜੇ ਰਹਿਣੀ ਦੇ ਵਿੱਚ ਪੂਰੇ ਨੇ। ਬੋਲੋ ਸਤਨਾਮ ਸ਼੍ਰੀ। ਇਹ ਮਾਇਆ ਉਹਨਾਂ ਦੇ ਪਿੱਛੇ ਪਿੱਛੇ ਫਿਰਦੀ ਹੈ, ਉਹ ਵਗਾ ਕੇ ਪਰੇ ਮਾਰਦੇ ਨੇ, ਜਾ ਸਾਨੂੰ ਤੇਰੀ ਲੋੜ ਨਹੀਂ, ਸਾਨੂੰ ਤਾਂ ਉਸ ਭਗਵਾਨ ਦੇ ਚਰਨਾਂ ਦੀ ਲੋੜ ਹੈ। ਬਿਨ ਸਤਿਗੁਰ ਨਾਉ ਨਾ ਪਾਈਐ, ਬੁੱਝੋ ਕਰ ਵਿਚਾਰ। ਜੇ ਸਤਿਗੁਰ ਆਪਣੇ ਹਿਰਦੇ ਵਿੱਚ ਨਾ ਹੋਵੇ, ਪਰਮੇਸ਼ਰ ਨਾ ਹੋਵੇ, ਮਹਾਰਾਜ ਕਹਿੰਦੇ ਉਹ ਬਾਣੀ ਪੜ੍ਹ, ਬਾਣੀ ਨੂੰ ਜਪ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ। ਉਸ ਸ਼ਬਦ ਦੀ ਵਿਚਾਰ ਕਰ, ਸ਼ਬਦ ਨੂੰ ਜਪ, ਗੁਰਬਾਣੀ ਪੜ੍ਹ, ਜੋ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ। ਨਾਨਕ ਪੂਰੇ ਭਾਗ ਸਤਿਗੁਰ ਮਿਲੈ, ਪੂਰੇ ਭਾਗ ਪ੍ਰਾਪਤ ਹੋ ਜਾਂਦੇ ਨੇ।
ਜਿਹਦੇ ਕਿਤੇ ਪ੍ਰਮਾਤਮਾ ਦਾ ਮੇਲਾ ਹੋ ਜਾਵੇ, ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਐ। ਗੱਜ ਕੇ ਬੋਲੋ ਸਤਨਾਮ। ਨਾਨਕ ਪੂਰੇ ਭਾਗ ਸਤਿਗੁਰ ਮਿਲੇ ਸੁਖ ਪਾਏ ਜੁਗ ਚਾਰ। ਮਹਾਰਾਜ ਕਹਿੰਦੇ ਰਹਿੰਦੀ ਦੁਨੀਆ ਤੱਕ ਤੇਰੀ ਜੁਗ ਜੁਗ ਸੋਭਾ ਹੋਵੇਗੀ ਤੇ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ। ਧੰਨ ਨੌਵੇਂ ਪਾਤਸ਼ਾਹ ਕੀ ਆਪਣੀ ਬਾਣੀ ਵਿੱਚ ਕਹਿੰਦੇ ਨੇ, ਜੇ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਰੇ। ਉਹ ਸ਼ਰਨ ਰਾਮ ਦੀ ਆਜਾ ਜੇ ਸੁਖ ਚਾਹੁੰਦਾ ਸਦਾ ਵਾਸਤੇ, ਸ਼ਰਨ ਰਾਮ ਦੀ ਆਜਾ ਜੇ ਸੁਖ ਚਾਹੁੰਦਾ ਸਦਾ ਵਾਸਤੇ। ਚਾਹੁੰਦਾ ਸਦਾ ਵਾਸਤੇ, ਚਾਹੁੰਦਾ ਸਦਾ ਵਾਸਤੇ, ਸੁਖ ਚਾਹੁੰਦਾ ਸਦਾ ਵਾਸਤੇ, ਚਾਹੁੰਦਾ ਸਦਾ ਵਾਸਤੇ। ਚਾਹੁੰਦਾ ਸਦਾ ਵਾਸਤੇ, ਚਾਹੁੰਦਾ ਸਦਾ ਵਾਸਤੇ, ਰੱਬ ਚਾਹੁੰਦਾ ਸਦਾ ਵਾਸਤੇ, ਜੇ ਚਾਹੁੰਦਾ ਸਦਾ ਵਾਸਤੇ। ਉਹ ਸ਼ਰਨ ਰਾਮ ਦੀ ਆਜਾ ਜੇ ਸੁਖ ਚਾਹੁੰਦਾ ਸਦਾ ਵਾਸਤੇ, ਸ਼ਰਨ ਰਾਮ ਦੀ ਆਜਾ ਜੇ ਸੁਖ ਚਾਹੁੰਦਾ ਸਦਾ ਵਾਸਤੇ। ਇਹ ਜੋ ਸਾਰਾ ਕੀਰਤਨ ਹੈ, ਸਾਰਾ ਕੀਰਤਨ ਹੀ ਆਪਾਂ ਗੁਰਬਾਣੀ ਦੇ ਵਿੱਚੋਂ ਕੀਤਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜੇ ਸੁਖ ਕੋ ਚਾਹੇ ਸਦਾ, ਪੜ੍ਹਦੇ ਆ ਨਾ ਭੋਗਾਂ ਦੇ ਸ਼ਲੋਕ ਵਿੱਚ, ਸ਼ਰਨ ਰਾਮ ਕੀ, ਜੇ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਨਾਲੇ ਸੁੱਖ ਮਿਲਦਾ, ਨਾਲੇ ਸੋਭਾ ਹੁੰਦੀ ਹੈ। ਨਾਨਕ ਪੂਰੇ ਭਾਗ ਸਤਿਗੁਰ ਮਿਲੇ ਸੁਖ ਪਾਏ ਜੁਗ ਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।